ਦਿਲਜੀਤ ਨੂੰ ਪੂਰਾ ਟਾਈਮ ਸੁਣ ਸਕਦੀ ਹਾਂ, all the fucking time.
Diljit is fucking GOAT.
What he has done in Vancouver, Winnipeg can't miss that. Every time he's here in Winnipeg, we're gonna come and shout for him.
I'm not kidding, मेरे को कल रात को नींद नहीं आई थी because I was just thinking कि भाई कल diljit dosanjh का शो है, मैं उसको इन पर्सन देखूंगी।
My hands were shaking when I saw him, so you can imagine how big of an impact he has on us. ਕੁਝ ਬੋਲਿਆ ਨਹੀਂ ਜਾ ਰਿਹਾ, speechless. It was amazing.
ਭਾਜੀ ਰੱਬ ਆ, ਰੱਬ ਰੱਬ, ਕਈ ਲੋਕਾਂ ਲਈ ਰੱਬ।
ਤੁਸੀਂ ਬਹੁਤ ਮਿਹਨਤ ਕਰਦੇ ਆ ਨਾ, ਮੁਲਕਾਂ ਦੇ ਵਿੱਚ ਰਹਿਣਾ ਸੌਖਾ ਨਹੀਂ। Every day, day to day life ਬੜੀ ਹਾਰਡ ਹੈ। ਸੋ ਸਾਡੇ ਵੱਲੋਂ ਇੱਕ ਕੋਸ਼ਿਸ਼ ਰਹੇਗੀ ਕਿ ਅੱਜ ਦੀ ਰਾਤ ਤੁਸੀਂ ਸਾਰੇ ਫਿਕਰ ਭੁੱਲ ਕੇ, ਸਾਰੀਆਂ ਟੈਨਸ਼ਨਾਂ ਭੁੱਲ ਕੇ ਇੰਜੋਏ ਕਰ ਸਕੋ।
मैं पाकिस्तान से हूँ, लाहौर से, और हम आपके बहुत बड़े फैन हैं।
ਪਰ ਐਟ the moment Diljit ਭਾਜੀ ਤੋਂ ਉੱਪਰ ਕੋਈ ਸ਼ੋਅ ਲਾ ਜਾਵੇ।
ਮੈਂ ਉਹਦੀਆਂ ਅੱਖਾਂ ਹੀ ਨਹੀਂ ਸੀ ਹਟਾ ਪਾ ਰਹੀ ਉਹਦੇ ਤੋਂ, ਲਾਈਕ ਉਹਦੀ ਐਨਰਜੀ ਇੰਨੀ ਪੋਜ਼ਿਟਿਵ ਸੀਗੀ।
ਪਤਾ ਹੀ ਨਹੀਂ ਸੀਗਾ ਮੈਨੂੰ ਕਿ ਜਦ ਕਿਵੇਂ 2-3 ਘੰਟੇ ਚਲੇ ਗਏ and it was like best ever experience.
ਜੰਨਤ ਦੇ ਵਿੱਚ ਆ ਤੇ ਮੈਨੂੰ ਮੇਰੀ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਸਾਹਮਣੇ ਦਿਲਜੀਤ ਆ ਤੇ ਮੈਂ ਉਹਨੂੰ ਦੇਖ ਰਹੀ ਹਾਂ ਤੇ ਉਹ ਗਾ ਰਿਹਾ ਸਾਡੇ ਘਰ।
ਬੈਠੇ ਹੀ ਨਹੀਂ, ਲੱਤਾਂ ਥੱਕੀ ਜਾਂਦੀਆਂ, ਹੁਣ ਪਿੰਜਰੀਆਂ ਜਾ ਕੇ ਘਰੇ ਨਪਾੜੀਆਂ ਨੇ। ਘੈਂਟ ਸੀ ਯਾਰ,
ਬਹੁਤ ਸਵਾਦ।
ਸੈਵਨਥ ਕਲਾਊਡ ਤੇ ਆ, seriously Diljit, a lot of love, lot of love.
ਮੈਨੂੰ ਇੱਕ ਟਾਈਮ ਲਈ ਤਾਂ ਐਂ ਲੱਗਾ ਮੈਂ ਸਵਰਗਾਂ 'ਚ ਬੈਠਾ ਕਿਤੇ, ਲਾਈਕ ਇੰਨੇ ਵਧੀਆ ਪਿਆਰੇ ਗਾਣੇ ਚੱਲ ਰਹੇ, ਸਭ ਕੁਝ।
ਮਤਲਬ ਰੂਹ ਬੰਦੇ ਦੀ ਖੁਸ਼ ਹੋ ਜਾਂਦੀ ਆ, ਇੰਨਾ ਦਿਲੋਂ ਗਾਉਂਦੇ ਆ, ਸਾਰਿਆਂ ਦਾ ਦਿਲ ਲਾਉਂਦੇ ਆ। Love you Diljit.
ਉਹਦੀ ਨਹੀਂ ਹੁਣ ਕੋਈ ਹੈਗੀ ਕੋਈ ਰੀਸ ਕਿਤੇ ਹੋ ਹੀ ਨਹੀਂ ਸਕਦੀ, ਨਾ ਆਉਣ ਵਾਲੇ ਸਮੇਂ 'ਚ ਹੋਣੀ। ਉਹ ਬੰਦਾ ਦਿਨਾਂ ਦਰਾਜ ਕਰ ਗਿਆ ਵਾ ਤੇ ਉਹ ਬਸ
ਗੱਲਬਾਤ ਉਹ ਬਣਾ ਦਿੰਦਾ, ਹੋਰ ਕੋਈ ਬਣਾ ਸਕਦਾ।
ਫੁੱਲ ਟਾਈਮ ਕੰਮ ਕਰਦੀ ਹਾਂ, ਬਟ ਫਿਰ ਵੀ ਮੈਂ ਆਪਦੇ ਆਵਰਸ ਛੱਡੇ ਨੇ ਕਿਉਂਕਿ ਮੈਂ ਦਿਲਜੀਤ ਨੂੰ ਮਿਸ ਨਹੀਂ ਸੀ ਕਰਨਾ।
He is justifying his name. Diljit Litta, Diljit Litta.
ਆਹ ਮੋਨਾ ਹੈ, ਸਿਰਫ ਦਿਲਜੀਤ ਕਰਕੇ ਕਹਿੰਦਾ ਮੇਰੇ ਅੱਜ ਪੱਗ ਬੰਨ, ਮੈਂ ਇਹਦੇ ਪੱਗ ਬੰਨੀ ਆ। ਮਾਣ ਹੈ ਦਿਲਜੀਤ ਤੇ। ਅਸੀਂ ਕਦੀ ਇੰਨਾ ਇਕੱਠ ਨਹੀਂ ਦੇਖਿਆ ਪੰਜਾਬੀ। Only because of that guy we are here and we are proud of you.
Thank you so much. Thank you so much.
It's a really honor to attend that kind of concert.
ਮੈਂ ਪਹਿਲੇ ਵੈਂਕੂਵਰ ਦੇ ਸ਼ੋਅ ਤੇ ਗਿਆ ਸੀਗਾ, ਅੱਜ ਮੈਂ ਵਿਨੀਪੈਗ ਆਇਆ। ਮੈਂ ਤੁਹਾਡੇ ਸਾਰੇ ਸ਼ੋਜ਼ ਤੇ ਆ ਰਿਹਾ, ਈਵਨ USA ਚ ਵੀ ਆ ਰਿਹਾ ਤੇ ਕੈਨੇਡਾ ਚ ਵੀ ਆ ਰਿਹਾ।
ਸਾਰੇ ਆਪਣੀ ਆਪਣੀ ਆਇਡੈਂਟੀਟੀ ਭੁੱਲ ਗਏ ਸੀਗੇ, ਸਿਰਫ ਇੱਕ ਤੇ ਇੱਕ ਐਨਰਜੀ ਹੀ ਰਹਿ ਗਈ।
ਪ੍ਰਮਾਤਮਾ ਨੂੰ ਲੰਬੀ ਉਮਰ ਬਖਸ਼ੇ, ਵਧੀਆ ਪ੍ਰਮਾਤਮਾ ਉਹਦਾ ਪ੍ਰੋਗਰਾਮ ਚਲਾਵੇ ਅੱਗੇ ਤੋਂ, ਤੰਦਰੁਸਤੀ ਬਖਸ਼ੇ।
ਕੱਲਾ ਕੱਲਾ ਬੱਚਾ, ਵੱਡਾ ਤੇ ਬਜ਼ੁਰਗ ਸਾਰੇ ਨੇ ਚਾਹੇ ਇੰਨਾ ਨਜ਼ਾਰਾ ਕਦੇ ਨਹੀਂ ਆਇਆ ਜ਼ਿੰਦਗੀ ਜਿਹੜਾ ਅੱਜ ਜੀ ਆਇਆ।
12 ਵੱਜ ਚੁੱਕੇ ਆ, ਬਟ ਹਲੇ ਵੀ ਲੋਕਾਂ 'ਚ ਇੰਨੀ ਜ਼ਿਆਦਾ ਐਨਰਜੀ ਆ, ਘਰੇ ਜਾਣ ਦਾ ਬਿਲਕੁਲ ਦਿਲ ਨਹੀਂ ਕਰ ਰਿਹਾ।
ਮੈਂ ਐਨਰਜੀ ਪਾਸ ਕਰ ਰਿਹਾ, that's it. ਮੇਰੇ ਵੱਲੋਂ ਮੇਰੇ ਆਉਣ ਵਾਲੇ ਯੂਥ ਲਈ ਮੈਂ ਐਨਰਜੀ ਪਾਸ ਕਰਦਾ ਪਿਆ। ਇਹ ਸਾਰਾ ਕੁਝ ਤੁਹਾਡਾ ਹੀ ਹੈ, ਮੇਰਾ ਪੱਲੇ ਕੁਛ ਨਹੀਂ। Thank you.
I love you, Diljit, I love you.